ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੇਰੇ ਕੋਲੇ ਆਈ ਹੈ ਕੁੜੀ ਲੁਧਿਆਣੇ ਤੋਂ ਤੇ ਕੁੜੀ ਹੈਗੀ ਆ ਕੈਨੇਡਾ ਦੀ PR ਤੇ 10-12 ਕਿੱਲਿਆਂ ਦੇ ਵਿੱਚ ਮੁੰਡਾ ਹੋਵੇ ਜੀ, ਵਿਆਹ ਵਧੀਆ ਕਰਨਗੇ। ਮੁੰਡਾ ਕੈਨੇਡਾ ਦੇ ਵਿੱਚ ਹੀ ਚਾਹੀਦਾ ਆਪਾਂ ਨੂੰ, ਵਰਕ ਪਰਮਿਟ ਤੇ ਹੋਵੇ, ਚਾਹੇ ਮੁੰਡਾ PR ਹੋਵੇ, ਚਾਹੇ ਵਰਕ ਪਰਮਿਟ ਤੇ। ਤੇ ਵਧੀਆ ਤਗੜਾ ਵਿਆਹ ਕਰਨਾ ਜੀ ਇਹਨਾਂ ਨੇ ਤੇ ਆਪਦੇ ਕੋਲੇ ਵੀ ਵਧੀਆ ਜ਼ਮੀਨ ਹੈ ਇਹਨਾਂ ਕੋਲੇ। ਕੋਈ ਕੁੜੀ ਦੀ ਮੰਗ ਡਿਮਾਂਡ ਨਹੀਂ ਹੈਗੀ। ਜੇ ਕੋਈ ਇਹੋ ਜਿਹਾ ਮੁੰਡਾ ਹੈਗਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ, ਨੰਬਰ ਛੱਡੋ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਇੱਧਰ ਹੰਬੋਰ ਏਰੀਏ ਦੇ ਵਿੱਚੋਂ ਮੁੰਡਾ, 45 ਕੁ ਸਾਲ ਉਮਰ ਹੈ ਜੀ ਵੀਰ ਦੀ ਤੇ ਵੀਰ ਦੀ ਘਰ ਵਾਲੀ ਦੀ ਵੀ ਡੈਥ ਹੋਈ ਹੋਈ ਹੈ, ਬੱਚੇ ਦੀ ਵੀ ਡੈਥ ਹੋ ਗਈ ਸੀਗੀ ਤੇ 40 ਕਿੱਲੇ ਵੀਰ ਕੋਲੇ ਜ਼ਮੀਨ ਹੈ ਤੇ ਆਪਾਂ ਨੂੰ ਚਾਹੀਦੀ ਹੈ ਜੀ 40 ਤੋਂ ਪਲੱਸ ਹੋਵੇ ਕੁੜੀ ਤੇ ਕੁੜੀ ਵਧੀਆ ਘਰੋਂ ਹੋਵੇ। 40 ਕਿੱਲੇ ਵੀਰ ਨੂੰ ਪੈਲੀ ਆਉਂਦੀ ਹੈ, ਮਾਂ ਪਿਓ ਤੇ ਇੱਕ ਵੀਰ, ਬਸ ਤਿੰਨ ਜਾਣੇ ਨੇ ਘਰ ਦੇ ਵਿੱਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਜੱਟਾਂ ਦੀ ਗੁੱਡੀ। ਭੈਣ ਦਾ ਵਜ਼ਨ ਥੋੜ੍ਹਾ ਜਿਹਾ ਜ਼ਿਆਦਾ ਹੋਣ ਕਰਕੇ ਉਹਦਾ ਵਿਆਹ ਨਹੀਂ ਹੋਇਆ ਜੀ ਤੇ ਭੈਣ ਦੀ ਉਮਰ ਹੈਗੀ ਹੈ 37 ਸਾਲ, ਭੈਣ ਹੈਗੀ ਹੈ ਬਿਲਕੁਲ ਕੁਮਾਰੀ ਤੇ ਆਪਾਂ ਨੂੰ ਮੁੰਡਾ ਚਾਹੀਦਾ ਜੀ। ਭੈਣ ਦਾ weight ਹੈਗਾ 1 ਕੁਇੰਟਲ 7-8 ਕਿਲੋ weight ਹੈ ਭੈਣ ਦਾ ਤੇ ਜੇ ਕੋਈ ਮੁੰਡਾ ਹੈਗਾ ਜੱਟਾਂ ਦਾ 5-7 ਕਿੱਲਿਆਂ ਦੇ ਵਿੱਚ ਤੇ ਵਿਆਹ ਵਧੀਆ ਕਰ ਦੇਣਗੇ ਜੀ, 15 ਤੋਂ 20 ਲੱਖ ਰੁਪਈਆ ਵਿਆਹ ਤੇ ਲਾ ਦੇਣਗੇ। ਵੀਡੀਓ ਨੂੰ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਸੈਣੀ ਸਿੱਖਾਂ ਦਾ ਮੁੰਡਾ ਜੀ, 45 ਕੁ ਸਾਲ ਉਮਰ ਹੈ ਵੀਰ ਦੀ। ਆਪਾਂ ਨੂੰ ਕੁੜੀ ਦੋ ਕਾਸਟਾਂ ਛੱਡ ਕੇ ਜਿਹੜੀ ਮਰਜ਼ੀ ਚੱਲੂਗੀ ਜੀ ਤੇ ਵੀਰ ਉੱਥੇ ਟਰਾਲਾ ਚਲਾਉਂਦਾ ਇੰਗਲੈਂਡ ਦੇ ਵਿੱਚ, ਪੱਕਾ ਤੇ ਵਧੀਆ ਜ਼ਮੀਨ ਜਾਇਦਾਦ ਵੀ ਹੈਗੀ ਆ, ਪਲਾਟ ਵਗੈਰਾ ਹੈਗੇ ਨੇ ਵੀਰ ਕੋਲੇ ਤੇ ਡਿਵੋਰਸੀ ਹੈ ਵੀਰ। ਆਪਾਂ ਨੂੰ ਕੁੜੀ ਵੀ ਡਿਵੋਰਸੀ ਚਾਹੀਦੀ ਹੈ ਜੀ। ਵੀਰ ਕੋਲੇ ਮੁੰਡੇ ਨੇ ਦੋ, ਆਪਦੇ ਪੈਰਾਂ ਸਿਰ ਨੇ ਤੇ ਆਪਾਂ ਨੂੰ ਉਹ ਵੀਰ ਵਾਸਤੇ ਲੜਕੀ ਚਾਹੀਦੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇਹ ਵੀਡੀਓ ਮੈਂ ਇਸ ਕਰਕੇ ਪਾਈ ਆ, ਉਹਨਾਂ ਖਾਤਰ ਪਾਈ ਆ ਜਿਹੜੇ ਮੈਨੂੰ ਦੇਖ ਕੇ ਮੱਚਦੇ ਨੇ, ਉਹਨਾਂ ਕਰਕੇ ਪਾਈ ਆ ਇਹ ਵੀਡੀਓ। ਤੇ ਜਿਹੜੇ ਮੈਨੂੰ ਕਹਿੰਦੇ ਨੇ ਵੀ ਵੀਡੀਓ ਤੇ ਵੀਡੀਓ ਪਾਈ ਜਾਂਦੀ ਹੈ, ਗੱਪ ਮਾਰਦੀ ਹੈ, ਫੋਨ ਕਿਸੇ ਦਾ ਚੱਕਦੀ ਨਹੀਂ। ਦੇਖੋ ਜੀ, ਮੇਰੇ ਫੋਨ ਦੇ ਵਿੱਚ ਡਾਟੇ ਬਹੁਤ ਜ਼ਿਆਦੇ ਨੇ, ਧੀਰੇ ਧੀਰੇ ਮੈਂ ਸਾਰਿਆਂ ਦੇ ਚੱਕ ਵੀ ਰਹੀ ਹਾਂ ਤੇ ਮੈਂ ਰਿਸ਼ਤੇ ਵੀ ਕਰਾ ਰਹੀ ਹਾਂ। ਤੇ ਜਿਹਨੂੰ ਲੱਗਦਾ ਵੀ ਮੈਂ ਰਿਸ਼ਤੇ ਨਹੀਂ ਕਰਾਉਂਦੀ, ਤੇ ਮੇਰੀ ਗੱਲ ਧਿਆਨ ਨਾਲ ਸੁਣ ਲਓ, ਕੰਨ ਖੁੱਲ੍ਹੇ ਰੱਖੋ ਆਪਦੇ। ਤੁਹਾਨੂੰ ਇਹ ਗੱਲ ਕਹਿਣੀ ਆ ਮੈਂ, ਇੰਸਟਾਗ੍ਰਾਮ ਤੇ ਬਹੁਤ ਸਾਰੀਆਂ ਵੀਡੀਓ ਨੇ, ਅਨੇਕਾਂ ਹੀ ਲੋਕਾਂ ਨੇ ਵੀਡੀਓ ਪਾਈਆਂ ਹੋਈਆਂ ਨੇ, ਵਿੱਚ ਹੀ ਐਂ ਨੰਗੀਆਂ ਪੁੰਗੀਆਂ ਕੁੜੀਆਂ ਦੀਆਂ ਫੋਟੋਆਂ ਪਾਈਆਂ ਹੋਈਆਂ ਨੇ, ਵੀਡੀਓ ਪਾਈਆਂ ਹੋਈਆਂ ਨੇ। ਦੇਖੋ, ਤੁਸੀਂ ਮੇਰੇ ਗੱਪ ਸੁਣਨ ਨਾ ਆਇਆ ਕਰੋ, ਠੀਕ ਹੈ? ਮੇਰੇ ਕੋਲੇ ਨਾ ਤਾਂ ਤੁਹਾਡਾ ਰਿਪਲਾਈ ਦੇਣ ਦਾ ਟਾਈਮ ਹੈ, ਨਾ ਮੈਨੂੰ ਤੁਹਾਡੀ ਬਕਵਾਸ ਸੁਣਨ ਦਾ ਟਾਈਮ ਹੈ, ਕਿਉਂਕਿ ਮੈਂ ਰਿਸ਼ਤੇ ਕਰਾਉਂਦੀ ਹਾਂ ਸਿੱਧੇ ਪੱਧਰੇ। ਜਿਨ੍ਹਾਂ ਨੂੰ ਇੰਟਰਸਟ ਹੈਗਾ ਉਹ ਮੇਰੀ ਵੀਡੀਓ ਦੇਖ ਕੇ ਸ਼ੇਅਰ ਕਰ ਦਿਆ ਕਰੋ, ਜਿਨ੍ਹਾਂ ਨੂੰ ਨਹੀਂ ਇੰਟਰਸਟ ਪਲੀਜ਼ ਵੀ ਦੇਖਿਆ ਹੀ ਨਾ ਕਰੋ ਤੇ ਇਗਨੋਰ ਮਾਰ ਦਿਆ ਕਰੋ। ਠੀਕ ਹੈ ਜੀ, ਧੰਨਵਾਦ।